ਜਾਂ ਇੰਡੀਆ ਹੀ ਨਹੀਂ, ਸਗੋਂ ਸਾਰੀ ਦੁਨੀਆ ਦੇ ਕਿਸਾਨ ਸੜਕਾਂ ਤੇ ਉਤਰੇ ਹੋਏ ਹਨ। ਨੀਦਰਲੈਂਡ, ਫਰਾਂਸ ਤੋਂ ਬਾਅਦ ਹੁਣ ਸਾਰੇ ਯੂਰਪ ਦੇ ਕਿਸਾਨਾਂ ਨੇ ਆਰ-ਪਾਰ ਦੀ ਲੜਾਈ ਸ਼ੁਰੂ ਕਰ ਦਿੱਤੀ ਹੈ। ਪਰ ਇਹ ਸਭ ਦਾ ਕਾਰਨ ਕੀ ਹੈ? ਦੁਨੀਆ ਦਾ ਢਿੱਡ ਭਰਨ ਵਾਲੇ ਕਿਸਾਨਾਂ ਨੂੰ ਸਰਕਾਰਾਂ ਕਿਉਂ ਦਬਾ ਰਹੀਆਂ ਹਨ? ਆਓ ਅੱਜ ਤੁਹਾਨੂੰ ਅਸਲ ਸੱਚ ਦਿਖਾਉਂਦੇ ਹਾਂ। ਕਿਵੇਂ ਕਿਸਾਨਾਂ ਨੂੰ ਖਤਮ ਕਰਨ ਲਈ ਲੈਬਾਂ ਵਿੱਚ ਭੋਜਨ ਤਿਆਰ ਕੀਤਾ ਜਾ ਰਿਹਾ ਹੈ, ਉਹ ਵੀ ਦਿਖਾਵਾਂਗੇ। ਬਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਸਾਲ ਦੇ ਸ਼ੁਰੂਆਤ ਵਿੱਚ ਹੀ 8 ਜਨਵਰੀ ਨੂੰ ਜਰਮਨੀ ਦੇ ਕਿਸਾਨਾਂ ਨੇ ਕਾਲੇ ਕਾਨੂੰਨਾਂ ਖਿਲਾਫ andholan ਸ਼ੁਰੂ ਕਰ ਦਿੱਤਾ ਤੇ ਜਰਮਨੀ ਦੀਆਂ ਸਾਰੀਆਂ ਸੜਕਾਂ ਜਾਮ ਕਰ ਦਿੱਤੀਆਂ। 18 ਜਨਵਰੀ ਨੂੰ ਫਰਾਂਸ ਦੇ ਕਿਸਾਨ ਵੀ ਸੜਕਾਂ ਤੇ ਉਤਰ ਆਏ। ਸੜਕਾਂ ਤੇ ਟਰੈਕਟਰ ਹੀ ਟਰੈਕਟਰ ਸਨ। ਰੋਸ ਵਿੱਚ ਆਏ ਕਿਸਾਨਾਂ ਨੇ ਸਰਕਾਰੀ ਇਮਾਰਤਾਂ ਵੀ ਗੰਦਗੀ ਤੇ ਕੂੜੇ ਨਾਲ ਭਰ ਦਿੱਤੀਆਂ। ਸੜਕਾਂ ਤੇ ਟਾਇਰਾਂ ਨੂੰ ਅੱਗ ਲਗਾ ਕੇ ਸਰਕਾਰ ਦਾ ਮਾਤਮ ਕੀਤਾ ਗਿਆ। ਹੌਲੀ-ਹੌਲੀ ਇਹ ਪ੍ਰੋਟੈਸਟ ਸਪੇਨ, ਇਟਲੀ, ਪੋਲੈਂਡ ਤੇ ਬੈਲਜੀਅਮ ਵਰਗੇ ਦੇਸ਼ਾਂ ਤੱਕ ਵੀ ਫੈਲ ਗਿਆ ਤੇ ਸਾਰੇ ਯੂਰਪ ਦੇ ਕਿਸਾਨ ਸੜਕਾਂ ਤੇ ਉਤਰ ਆਏ। ਹਾਲਾਂਕਿ ਇੰਡੀਆ ਨਾਲੋਂ ਯੂਰਪ ਦੇ ਕਾਨੂੰਨ ਕਿਤੇ ਚੰਗੇ ਹਨ। ਉੱਥੇ ਸਰਕਾਰ ਡੀਜ਼ਲ ਵਰਗੀਆਂ ਲਾਗਤਾਂ ਤੇ ਕਿਸਾਨਾਂ ਨੂੰ ਸਬਸਿਡੀਆਂ ਵੀ ਦਿੰਦੀ ਹੈ ਤੇ ਪ੍ਰੋਟੈਸਟ ਕਰਨ ਵਾਲੇ ਕਿਸਾਨਾਂ ਤੇ ਉਹ ਤਸ਼ੱਦਦ ਵੀ ਨਹੀਂ ਹੁੰਦਾ ਜੋ ਇੰਡੀਆ ਵਰਗੇ ਦੇਸ਼ਾਂ ਵਿੱਚ ਕੀਤਾ ਜਾਂਦਾ ਹੈ। ਪਰ ਹੁਣ ਯੂਰਪ ਦੇ ਕਿਸਾਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ ਸੀ। ਦੂਜਾ ਬਹਾਨਾ ਬਣਾਇਆ ਜਾ ਰਿਹਾ ਸੀ ਕਲਾਈਮੇਟ ਚੇਂਜ ਦਾ। ਪ੍ਰਦੂਸ਼ਣ ਦਾ ਬਹਾਨਾ ਬਣਾ ਕੇ ਸਰਕਾਰ ਨੇ ਡੀਜ਼ਲ ਤੇ ਖੇਤੀ ਉੱਪਰ ਦਿੱਤੀਆਂ ਜਾ ਰਹੀਆਂ ਸਬਸਿਡੀਆਂ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ ਸੀ। ਨਾਲ ਹੋਰ ਟੈਕਸ ਵੀ ਲਗਾ ਦਿੱਤੇ ਸਨ। ਕਿਸਾਨਾਂ ਨੂੰ ਖੇਤੀ ਦੇ ਤਰੀਕਿਆਂ ਨੂੰ ਬਦਲਣ ਲਈ ਵੀ ਕਿਹਾ ਜਾ ਰਿਹਾ ਸੀ। ਇੱਕ ਤਰ੍ਹਾਂ ਸਰਕਾਰ ਨੇ ਕਾਲੇ ਕਾਨੂੰਨ ਬਣਾ ਦਿੱਤੇ ਸਨ। ਜੇ ਕਿਸਾਨ ਇਹਨਾਂ ਦੱਸੇ ਪੈਰਾਮੀਟਰਾਂ ਤੇ ਨਹੀਂ ਚੱਲਦੇ ਤਾਂ ਉਹਨਾਂ ਨੂੰ ਆਪਣੀ ਜ਼ਮੀਨ ਸਰਕਾਰ ਨੂੰ ਵੇਚਣੀ ਪੈਣੀ ਸੀ। ਯੂਰਪ ਵਿੱਚ ਸਭ ਤੋਂ ਵੱਡਾ ਰੌਲਾ ਕਾਰਬਨ ਐਮਿਸ਼ਨਸ ਦਾ ਪਾਇਆ ਜਾ ਰਿਹਾ ਹੈ, ਜਿਸ ਨਾਲ ਧਰਤੀ ਦਾ ਤਾਪਮਾਨ ਵੱਧ ਰਿਹਾ ਹੈ, ਜੋ ਕਿ ਬਹੁਤ ਖਤਰਨਾਕ ਹੈ। ਪਰ ਸਭ ਤੋਂ ਵੱਧ ਕਾਰਬਨ ਐਮਿਸ਼ਨ ਤਾਂ ਵੱਡੀਆਂ ਕੰਪਨੀਆਂ ਦੀ ਦੇਣ ਹੈ। ਦੁਨੀਆ ਦੀਆਂ 100 ਵੱਡੀਆਂ ਕੰਪਨੀਆਂ ਸੰਸਾਰ ਭਰ ਦੇ 70% ਕਾਰਬਨ ਐਮਿਸ਼ਨਸ ਲਈ ਜ਼ਿੰਮੇਵਾਰ ਹਨ, ਪਰ ਉਹਨਾਂ ਉੱਪਰ ਤਾਂ ਕੋਈ ਰੋਕਾਂ ਨਹੀਂ ਲਗਾਈਆਂ ਜਾ ਰਹੀਆਂ ਤੇ ਸਰਕਾਰਾਂ ਕਿਸਾਨਾਂ ਦੇ ਦੁਆਲੇ ਹੋ ਰਹੀਆਂ ਹਨ। ਪਰ ਦੋਸਤੋ, ਇਹ ਤਾਂ ਇੱਕ ਬਹਾਨਾ ਹੈ। ਅਸਲ ਮਸਲਾ ਹੈ ਜ਼ਮੀਨਾਂ ਦੱਬਣ ਦਾ। ਯੂਰਪ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਜੇ ਇਹ ਕਾਨੂੰਨ ਲਾਗੂ ਹੋ ਗਏ ਤਾਂ ਕਿਸਾਨ ਕਰਜ਼ਾਈ ਹੋ ਜਾਣਗੇ ਤੇ ਮਜਬੂਰਨ ਆਪਣਾ ਕਿੱਤਾ ਛੱਡ ਕੇ ਉਹਨਾਂ ਨੂੰ ਕੋਈ ਹੋਰ ਕੰਮ ਲੱਭਣਾ ਪਵੇਗਾ, ਜਿਸ ਲਈ ਉਹਨਾਂ ਨੂੰ ਜ਼ਮੀਨਾਂ ਵੇਚਣੀਆਂ ਪੈਣਗੀਆਂ। ਤੇ ਜੇ ਕਿਸਾਨਾਂ ਦੀਆਂ ਜ਼ਮੀਨਾਂ ਵਿਕਦੀਆਂ ਹਨ ਤਾਂ ਉਹ ਕੌਣ ਖਰੀਦੇਗਾ? ਉਹ ਖਰੀਦਣਗੇ ਵੱਡੇ ਕਾਰਪੋਰੇਟ। ਦੋਸਤੋ, ਸਾਰੀ ਦੁਨੀਆ ਦੀਆਂ ਸਰਕਾਰਾਂ ਵੱਡੇ ਵੱਡੇ ਕਾਰਪੋਰੇਟ ਚਲਾਉਂਦੇ ਹਨ। ਜਿਵੇਂ ਭਾਰਤ ਵਿੱਚ ਅਡਾਨੀ ਅੰਬਾਨੀ ਹਨ, ਉਸੇ ਤਰ੍ਹਾਂ ਬਾਹਰਲੇ ਦੇਸ਼ਾਂ ਵਿੱਚ ਵੀ ਸਰਕਾਰਾਂ ਸਨਅਤੀ ਕਾਰੋਬਾਰੀਆਂ ਦੇ ਹੱਥ ਵਿੱਚ ਖੇਡਦੀਆਂ ਹਨ। ਤੇ ਇਹਨਾਂ ਕਾਰੋਬਾਰੀਆਂ ਨੂੰ ਇੱਕ ਚੀਜ਼ ਬਹੁਤ ਪਿਆਰੀ ਹੈ, ਉਹ ਹੈ ਸਸਤੀ ਲੇਬਰ। ਤੇ ਉਹਦੇ ਲਈ ਜ਼ਰੂਰੀ ਹੈ ਕਿਸਾਨਾਂ ਨੂੰ ਖੇਤਾਂ ਵਿੱਚੋਂ ਬਾਹਰ ਕੱਢ ਕੇ ਸ਼ਹਿਰਾਂ ਵਿੱਚ ਮਜ਼ਦੂਰੀ ਕਰਨ ਲਈ ਲਿਆਂਦਾ ਜਾਵੇ। ਇੰਡੀਆ ਦੇ ਰਿਜ਼ਰਵ ਬੈਂਕ ਦੇ ਪ੍ਰਧਾਨ ਦਾ ਵੀ ਇੱਕ ਬਿਆਨ ਹੈ ਕਿ ਜੇ ਇੰਡੀਆ ਨੇ ਤਰੱਕੀ ਕਰਨੀ ਹੈ ਤਾਂ ਕਿਸਾਨਾਂ ਨੂੰ ਖੇਤਾਂ ਵਿੱਚੋਂ ਕੱਢ ਕੇ ਸ਼ਹਿਰਾਂ ਵਿੱਚ ਲਿਆਉਣਾ ਪਵੇਗਾ। ਤੇ ਸ਼ਹਿਰਾਂ ਵਿੱਚੋਂ ਕੀ ਕਰਨਗੇ? ਫੈਕਟਰੀਆਂ ਵਿੱਚ ਮਜ਼ਦੂਰੀ।
ਜੇ ਅਜਿਹਾ ਕਰਨ ਵਿੱਚ ਕਾਰੋਬਾਰੀ ਕਾਮਯਾਬ ਹੋ ਜਾਂਦੇ ਹਨ ਤਾਂ ਉਹਨਾਂ ਦੀਆਂ ਤਾਂ ਸਮਝੋ ਪੰਜੇ ਘਿਓ ਵਿੱਚ ਹਨ। ਕਾਰਪੋਰੇਟ ਨੇ ਹਰ ਕਿੱਤੇ ਦਾ ਵਪਾਰੀਕਰਨ ਕਰਕੇ ਆਪਣੇ ਹੱਥ ਵਿੱਚ ਕਰ ਲਿਆ ਹੈ। ਕਿਸਾਨਾਂ ਦੁਆਰਾ ਪੈਦਾ ਕੀਤੀ ਫਸਲ ਤੱਕ ਵੀ ਇਹ ਲੋਕ ਪਹੁੰਚ ਚੁੱਕੇ ਹਨ। ਸੀਜ਼ਨ ਵਿੱਚ ਇਹੀ ਕਾਰਪੋਰੇਟ ਕਿਸਾਨਾਂ ਤੋਂ ਸਸਤੇ ਮੁੱਲ ਤੇ ਫਸਲ ਖਰੀਦ ਕੇ ਸਟੋਰਾਂ ਵਿੱਚ ਜਮ੍ਹਾਂ ਕਰ ਲੈਂਦੇ ਹਨ ਤੇ ਫਿਰ ਉਹੀ ਫਸਲ ਸਪਲਾਈ ਵਿੱਚ ਤੰਗੀ ਦਿਖਾ ਕੇ ਮਹਿੰਗੇ ਭਾਅ ਤੇ ਵੇਚਦੇ ਹਨ। ਪਰ ਇੱਕ ਚੀਜ਼ ਹਾਲੇ ਵੀ ਉਹਨਾਂ ਦੇ ਹੱਥੋਂ ਬਾਹਰ ਹੈ, ਉਹ ਹੈ ਕਿਸਾਨਾਂ ਦੀ ਜ਼ਮੀਨ। ਕਰੋਨਾ ਤੋਂ ਬਾਅਦ ਕਿਸੇ ਨੂੰ ਵੀ ਭੁਲੇਖਾ ਨਹੀਂ ਰਿਹਾ ਕਿ ਉਪਜਾਊ ਜ਼ਮੀਨਾਂ ਦਾ ਕੀ ਮੁੱਲ ਹੈ। ਕੋਈ ਵੀ ਕੰਪਨੀ ਫੇਲ ਹੋ ਸਕਦੀ ਹੈ, ਇਹਨਾਂ ਵਿੱਚ ਰੁਲ ਸਕਦੀ ਹੈ, ਪਰ ਜ਼ਮੀਨ ਰਾਤੋਂ ਰਾਤ ਖਤਮ ਨਹੀਂ ਹੋ ਸਕਦੀ। ਬਿਲ ਗੇਟਸ ਵਰਗੇ ਅਮੀਰ ਬਿਜ਼ਨਸਮੈਨ ਨੇ ਵੀ 2,70,000 ਏਕੜ ਜ਼ਮੀਨ ਖਰੀਦ ਲਈ ਹੈ। ਹੁਣ ਇਹਨਾਂ ਕਾਰਪੋਰੇਟਾਂ ਦੀ ਅੱਖ ਜ਼ਮੀਨਾਂ ਤੇ ਹੀ ਹੈ। ਇੱਕ ਪਾਸੇ ਕਿਸਾਨਾਂ ਨੂੰ ਕਰੋਨਾ ਨਾਲ ਘੇਰਿਆ ਜਾ ਰਿਹਾ ਹੈ ਤੇ ਦੂਜੇ ਪਾਸੇ ਲੈਬਾਂ ਵਿੱਚ ਕੈਮੀਕਲ ਭੋਜਨ ਵੀ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਲੈਬਾਂ ਵਿੱਚ ਬਣੇ ਮਨੁੱਖ ਦੇ ਦੁੱਧ ਨੂੰ ਸਰਕਾਰ ਵੱਲੋਂ ਮਨਜ਼ੂਰੀ ਵੀ ਮਿਲ ਚੁੱਕੀ ਹੈ। ਦਰਅਸਲ ਲੈਬਾਂ ਵਿੱਚ ਆਰਟੀਫੀਸ਼ੀਅਲ ਮਸਲਸ ਅਤੇ ਬਾਇਓਸ ਨਾਲ ਅਜਿਹਾ ਭੋਜਨ ਤਿਆਰ ਕੀਤਾ ਜਾ ਰਿਹਾ ਹੈ ਜੋ ਬਿਲਕੁਲ ਅਸਲੀ ਵਰਗਾ ਹੀ ਲੱਗਦਾ ਹੈ। ਅਮਰੀਕਾ ਵਰਗੇ ਦੇਸ਼ਾਂ ਵਿੱਚ ਤਾਂ ਇਸ ਦੀ ਵਿਕਰੀ ਵੀ ਸ਼ੁਰੂ ਹੋ ਚੁੱਕੀ ਹੈ। ਲੋਕਾਂ ਦੀ ਸਿਹਤ ਤੇ ਇਸ ਦੇ ਕੀ ਨੁਕਸਾਨ ਹੋਣਗੇ, ਇਹ ਤਾਂ ਭਵਿੱਖ ਹੀ ਦੱਸੇਗਾ, ਪਰ ਇਸ ਨਾਲ ਕਿਸਾਨ ਜ਼ਰੂਰ ਮਾਰਿਆ ਜਾਵੇਗਾ। ਨਾਲ ਹੀ ਕਰੋੜਾਂ ਦੀ ਸੰਖਿਆ ਵਿੱਚ ਦੁੱਧ ਪੈਦਾ ਕਰਨ ਵਾਲੇ ਘਰਾਟ ਪਸ਼ੂ ਵੀ ਖਤਮ ਹੋ ਜਾਣਗੇ। ਦੁੱਧ ਦਾ ਮੁੱਲ ਤਾਂ ਕਿਸਾਨਾਂ ਨੂੰ ਪਹਿਲਾਂ ਹੀ ਨਹੀਂ ਮਿਲ ਰਿਹਾ। ਸੋਚੋ ਜੇ ਐਸਾ ਦੁੱਧ ਇੰਡੀਆ ਦੀ ਮਾਰਕੀਟ ਵਿੱਚ ਆ ਗਿਆ ਤਾਂ ਦੁੱਧ ਦੇ ਰੇਟ ਕਿੰਨੇ ਡਿੱਗ ਪੈਣਗੇ। ਦੋਸਤੋ, ਆਪਣੀ ਹੋਂਦ ਬਚਾਉਣ ਲਈ ਕਿਸਾਨਾਂ ਨੂੰ ਸੰਸਾਰ ਪੱਧਰ ਤੇ ਇਕੱਠੇ ਹੋ ਕੇ ਮੁਹਿੰਮ ਚਲਾਉਣੀ ਚਾਹੀਦੀ ਹੈ ਤੇ ਕਾਰਪੋਰੇਟਾਂ ਦੇ ਇਸ ਹਮਲੇ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।